ਛੇਵੇਂ ਪਾਤਸ਼ਾਹ ਕਹਿਣ ਲੱਗੇ, ਮਾਤਾ ਅੱਜ ਕਿਸੇ ਪੱਕੇ ਨੇ ਪੱਕੀ ਕਰਕੇ ਘੱਲਿਆ ਜਾਪਦਾ। ਛੇਵੇਂ ਪਾਤਸ਼ਾਹ ਨੇ ਕਾਗਜ਼ ਫੜ ਲਿਆ, ਕਲਮ ਫੜ ਲਈ, ਸਾਹੀ ਵਾਲੀ ਦਵਾਤ ਮਾਤਾ ਨੇ ਆਪਣੇ ਹੱਥ ਤੇ ਰੱਖੀ। ਕਹਿੰਦੀ, ਸੱਚੇ ਪਾਤਸ਼ਾਹ ਇੱਕ ਪੁੱਤਰ ਦੀ ਦਾਤ ਲਿਖ ਦਿਓ। ਫਿਰ ਛੇਵਾਂ ਪਾਤਸ਼ਾਹ ਖੁਸ਼ੀ ਵਿੱਚ ਆ ਗਿਆ। ਕਹਿੰਦੇ, ਮਾਤਾ ਦੱਸ ਫਿਰ ਕਿੰਨੇ ਲਿਖ ਦਈਏ? ਮਾਤਾ ਕਹਿੰਦੀ, ਸੱਚੇ ਪਾਤਸ਼ਾਹ ਲਿਖ ਦਿਓ। ਪਹਿਲੋਂ ਕਹਿੰਦੀ ਸੀ ਇੱਕ, ਹੁਣ ਕਹਿੰਦੀ ਲਿਖ ਦਿਓ। ਛੇਵੇਂ ਪਾਤਸ਼ਾਹ ਕਹਿੰਦੇ, ਮਾਤਾ ਇਵੇਂ ਨਹੀਂ, ਹੁਣ ਜਿੰਨੇ ਆਖੇਂਗੀ ਓਨੇ ਲਿਖਣੇ ਆ। ਮਾਤਾ ਕਹਿੰਦੀ, ਕੱਲ ਵੀ ਇੱਕ ਮੰਗਦੀ ਸੀ ਘੜੀ ਪਲ ਪਹਿਲੋਂ ਵੀ ਇੱਕ ਕਹਿੰਦੀ ਸਾਂ, ਜੇ ਹੁਣ ਆਖਿਆ ਦੋ ਦੇ ਦਿਓ, ਤਿੰਨ ਦੇ ਦਿਓ, ਛੇਵੇਂ ਪਾਤਸ਼ਾਹ ਕਹਿਣਗੇ ਲੱਭ ਕਰਦੀ ਆ। ਕਹਿੰਦੀ, ਸੱਚੇ ਪਾਤਸ਼ਾਹ ਜਿੰਨੇ ਮਰਜ਼ੀ ਲਿਖ ਦਿਓ। ਛੇਵੇਂ ਪਾਤਸ਼ਾਹ ਕਹਿੰਦੇ, ਮਾਤਾ ਇਵੇਂ ਨਹੀਂ, ਹੁਣ ਤੇ ਜਿੰਨੇ ਆਖੇਂਗੀ ਓਨੇ ਲਿਖਣੇ ਆ। ਕਹਿੰਦੀ, ਫਿਰ ਤੁਹਾਡੇ ਮਗਰ ਗੋਲ ਪੱਗ ਵਾਲੇ ਭਾਈ ਖੜੇ ਆ, ਭਾਈ ਗੁਰਦਾਸ ਜੀ, ਇਹਨਾਂ ਨੂੰ ਪੁੱਛ ਲਓ। ਜਦੋਂ ਭਾਈ ਗੁਰਦਾਸ ਜੀ ਅੱਗੇ ਆਏ, ਛੇਵੇਂ ਪਾਤਸ਼ਾਹ ਹੱਸ ਕੇ ਕਹਿੰਦੇ, ਬਾਬਾ ਜੀ ਮੈਨੂੰ ਜਾਪਦਾ ਮਾਤਾ ਜੀ ਦੇ ਫਰਮਾਇਸ਼ੀ ਵੀ ਤੁਸੀਂ ਹੋ। ਭਾਈ ਗੁਰਦਾਸ ਨੇ ਆਖਿਆ, ਸੱਚਿਆ ਪਾਤਸ਼ਾਹ ਮਿਲੀ ਸੀ ਇੱਕ ਦਿਨ ਰਾਹ ਤੇ, ਰੋਂਦੀ ਵੇਖੀ ਨਹੀਂ ਸੀ ਜਾਂਦੀ, ਦੋ ਮਰੱਬੇ ਜ਼ਮੀਨ ਆ, ਸਾਂਭਣ ਵਾਲਾ ਕੋਈ ਨਹੀਂ, ਮੈਂ ਹੀ ਆਖਿਆ ਸੀ ਮੇਰੇ ਗੁਰੂ ਦੇ ਦਰਬਾਰ ਵਿੱਚ ਆਵੇਂ, ਉੱਥੋਂ ਕੋਈ ਖਾਲੀ ਨਹੀਂ ਮੁੜਿਆ। ਛੇਵੇਂ ਪਾਤਸ਼ਾਹ ਕਹਿੰਦੇ, ਦੱਸੋ ਫੇਰ ਭਾਈ ਗੁਰਦਾਸ ਜੀ ਕਿੰਨੇ ਲਿਖ ਦਈਏ? ਭਾਈ ਗੁਰਦਾਸ ਨੇ ਆਖਿਆ, ਸੱਚੇ ਪਾਤਸ਼ਾਹ ਨੇ ਇੱਕ ਪਾ ਦਿੱਤਾ, ਇਹਨੇ ਸਾਲਕ ਨੂੰ ਫੇਰ ਆਖਣਾ ਵਾਹੀ ਦੇ ਕੰਮ ਬੜੇ ਆ, ਜੋੜੀ ਰਲਾ ਦਿਓ, ਇਸ ਮਾਤਾ ਦਾ ਗੁਜ਼ਾਰਾ ਨਹੀਂ ਜੇ ਹੋਣਾ, ਪੁੱਤ ਵੱਧ ਲਿਖ ਦਿਓ। ਛੇਵੇਂ ਪਾਤਸ਼ਾਹ ਕਹਿੰਦੇ, ਦੱਸੋ ਫੇਰ ਭਾਈ ਗੁਰਦਾਸ ਜੀ ਕਿੰਨੇ ਲਿਖ ਦਈਏ? ਭਾਈ ਗੁਰਦਾਸ ਨੇ ਕਿਹਾ, ਸੱਚਿਆ ਪਾਤਸ਼ਾਹ ਏਕਾ ਤੇ ਪਾਉਣਾ ਹੀ ਹੈ ਨਾ ਤੁਸਾਂ ਨੇ। ਕਹਿੰਦੇ ਏਕਾ ਤੇ ਪਾਉਣਾ ਹੀ ਪਾਉਣਾ। ਕਹਿੰਦਾ ਫਿਰ ਮੈਂ ਦੋ ਫਰਮਾਇਸ਼ਾਂ ਕਰਦਾ, ਜਾਂ ਤੇ ਏਕੇ ਦੇ ਸੱਜੇ ਪਾਸੇ ਸਿਫਰ ਪਾ ਕੇ ਤੇ ਦਸ ਕਰ ਦਿਓ, ਤੇ ਜਾਂ ਏਕੇ ਦੀ ਘੁੰਡੀ ਉੱਪਰੋਂ ਖੱਬੇ ਪਾਸੇ ਨੂੰ ਮਰੋੜ ਕੇ ਤੇ ਸੱਤ ਕਰ ਦਿਓ, ਇਹਦੋਂ ਘੱਟ ਗੁਜ਼ਾਰਾ ਨਹੀਂ ਹੋਣਾ। ਤੁਹਾਂ ਵੇਖਿਆ ਅੱਜ ਤੋਂ ਤੀਹ ਸਾਲ ਪਹਿਲੋਂ ਜਦੋਂ ਕੋਈ ਨਵੀਂ ਵਿਆਹੀ ਆਵੇ ਨਹੁੰ, ਤੇ ਪਿੰਡ ਦੀਆਂ ਚਾਚੀਆਂ ਤਾਈਆਂ ਬਜ਼ੁਰਗ ਮਾਤਾਵਾਂ ਉਸ ਨਹੁੰ ਨੂੰ ਵੇਖਣ ਵਾਸਤੇ ਆਉਂਦੀਆਂ ਸੀ, ਤੇ ਜਦੋਂ ਨਹੁੰ ਰਾਣੀ ਉੱਠ ਕੇ ਮੱਥਾ ਟੇਕਦੀ ਸੀ ਨਾ, ਉਹ ਮਾਤਾਵਾਂ ਪਤਾ ਕੀ ਅਸੀਸ ਦਿੰਦੀਆਂ ਹੁੰਦੀਆਂ ਸੀ? ਕਹਿੰਦੀਆਂ ਹੁੰਦੀਆਂ ਸੀ, ਠੰਡੀ ਰਹੋ, ਤੇਰੇ ਸਿਰ ਦਾ ਸਾਈਂ ਜੀਵੇ, ਬੁੱਢ ਸੁਹਾਗਣ ਹੋਵੇ ਤੇ ਸੱਤਾਂ ਪੁੱਤਾਂ ਦਾ ਮੂੰਹ ਧੋਵੇਂ। ਮਤਲਬ ਜਾਣਦੀਆਂ ਸੀ ਮਾਤਾ ਕਿ ਇਹਦੋਂ ਘੱਟ ਗੁਜ਼ਾਰਾ ਨਹੀਂ, ਪਰ ਹੁਣ ਤੇ ਬਦਲ ਗਿਆ ਰਿਵਾਜ। ਜੇ ਤੇ ਪਹਿਲਾ ਪੁੱਤਰ ਹੋ ਜੇ ਫਿਰ ਦੂਸਰੀ ਵਾਰੀ ਕੋਈ ਨਹੀਂ, ਤੇ ਜੇ ਇੱਕ ਧੀ ਹੋ ਜੇ ਤੇ ਇੱਕ ਪੁੱਤਰ ਤੋਂ ਬਾਅਦ ਮੁੜ ਕੇ ਸਮਾਪਤੀ ਹੈ। ਪਰ ਇਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ। ਪਿੰਡਾਂ ਵਿੱਚ ਵੋਟਾਂ ਹੁਣ ਭਈਆਂ ਦੀਆਂ ਜ਼ਿਆਦਾ ਵੱਧਦੀਆਂ ਜਾਂਦੀਆਂ, ਪਿੰਡਾਂ ਵਿੱਚ ਪੰਚ ਸਰਪੰਚ ਭਈਏ ਬਣ ਜਾਂਦੇ, ਕਾਰਨ ਇਹ ਹੋਇਆ ਸਾਡੀਆਂ ਵੋਟਾਂ ਘਟ ਗਈਆਂ। ਪਹਿਲਾਂ ਪੰਜ ਪੰਜ ਛੇ ਛੇ ਸੱਤ ਸੱਤ ਭੈਣ ਭਰਾ ਹੁੰਦੇ ਸੀ, ਸਾਰੇ ਪਲਦੇ ਸੀ, ਕੋਈ ਭੁੱਖਾ ਤਾਂ ਨਹੀਂ ਸੀ ਮਰਦਾ। ਇਸ ਕਰਕੇ ਬੱਚੇ ਵੱਧ ਤੋਂ ਵੱਧ ਪੈਦਾ ਕਰਨੇ ਚਾਹੀਦੇ ਆ, ਤੁਹਾਡੀ ਜਨਸੰਖਿਆ ਵਧਣੀ ਚਾਹੀਦੀ ਹੈ। ਭਾਈ ਗੁਰਦਾਸ ਨੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਸਾਹਮਣੇ ਮਾਤਾ ਸੁਲੱਖਣੀ ਦੀ ਫਰਮਾਇਸ਼ ਕਰਦਿਆਂ ਕੀ ਆਖਿਆ? ਆਖਿਆ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਜਿਸ ਵੇਲੇ ਕਲਮ ਫੜਾਈ ਮਾਤਾ ਨੇ, ਗੁਰੂ ਜੀ ਦੀ ਕੀਤੀ ਵਡਿਆਈ ਮਾਤਾ ਨੇ, ਗੁਰੂ ਜੀ ਦੀ ਕੀਤੀ ਵਡਿਆਈ ਮਾਤਾ ਨੇ।
ਓ ਭਾਈ ਜੀ ਨੇ ਭਰਿਆ ਹੰਗਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਓ ਜਿਸ ਵੇਲੇ ਕਲਮ ਫੜਾਈ ਮਾਤਾ ਨੇ, ਗੁਰੂ ਜੀ ਦੀ ਕੀਤੀ ਵਡਿਆਈ ਮਾਤਾ ਨੇ, ਗੁਰੂ ਜੀ ਦੀ ਕੀਤੀ ਵਡਿਆਈ ਮਾਤਾ ਨੇ।
ਓ ਭਾਈ ਜੀ ਨੇ ਭਰਿਆ ਹੰਗਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਹਾਂ, ਹੁਣ ਇੱਕ ਦਿਓਗੇ ਦੁਬਾਰਾ ਆਊਗੀ, ਫੇਰ ਇਹ ਸਤਾਰਾਂ ਵਿਰੜੇ ਸੁਣਾਊਗੀ, ਫੇਰ ਇਹ ਸਤਾਰਾਂ ਵਿਰੜੇ ਸੁਣਾਊਗੀ।
ਓ ਇੱਕੇ ਵਾਰ ਭਰਦੇ ਓ ਭੰਡਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਓ ਬੰਦਿਆਂ ਦੀ ਘਾਟ ਰਹਿੰਦੀ ਜ਼ਿਮੀਂਦਾਰਾਂ ਨੂੰ ਈ ਓ ਬੰਦਿਆਂ ਦੀ ਘਾਟ ਰਹਿੰਦੀ ਜ਼ਿਮੀਂਦਾਰਾਂ ਨੂੰ, ਅੱਡੋ ਅੱਡੀ ਤੁਰੇ ਰਹਿੰਦੇ ਕੰਮਾਂ ਕਾਰਾਂ ਨੂੰ, ਅੱਡੋ ਅੱਡੀ ਤੁਰੇ ਰਹਿੰਦੇ ਕੰਮਾਂ ਕਾਰਾਂ ਨੂੰ।
ਓ ਕੱਲਾ ਖੱਪੇ ਆਦਮੀ ਵਿਚਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਹਾਂ, ਬੀਤ ਗਈ ਅਮਰ ਅੱਧੀ ਪੁੱਤ ਚਾਹੁੰਦੀ ਨੂੰ, ਕੰਜਕਾਂ ਕੁਆਰੀਆਂ ਦੇ ਹੱਥ ਧੋਂਦੀ ਨੂੰ, ਕੰਜਕਾਂ ਕੁਆਰੀਆਂ ਦੇ ਹੱਥ ਧੋਂਦੀ ਨੂੰ।
ਏ ਚਮਕਿਆ ਨੀ ਮੱਥੇ ਦਾ ਸਤਾਰਾ ਮਾਈ ਦਾ। ਹਾਂ, ਚਮਕਿਆ ਨੀ ਮੱਥੇ ਦਾ ਸਤਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਹਾਂ, ਖੁੱਲ ਜੇ ਖਜ਼ਾਨਾ, ਖੁੱਲ ਜੇ ਖਜ਼ਾਨਾ ਮੇਰਾ ਦੇ ਭੰਡਾਰੀ ਦਾ, ਇੱਕੇ ਵਾਰ ਬੇੜਾ ਤਾਰ ਦਿਓ ਵਿਚਾਰੀ ਦਾ, ਇੱਕੇ ਵਾਰ ਬੇੜਾ ਤਾਰ ਦਿਓ ਵਿਚਾਰੀ ਦਾ।
ਓ ਘਰ ਗੁਰੂ ਸਾਹਿਬ ਦਾ ਸਹਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਹਾਂ, ਇੱਕ ਕੰਨ ਪਾਉਣਾ ਕੁੰਡੀ ਜਈ ਮਰੋੜ ਦਿਓ, ਏਕਾਈ ਜੇ ਪਾਉਣਾ ਤਾਂ ਸਿਫਰ ਜੋੜ ਦਿਓ, ਏਕਾਈ ਜੇ ਪਾਉਣਾ ਤਾਂ ਸਿਫਰ ਜੋੜ ਦਿਓ।
ਓ ਸੇਵਾਦਾਰ ਬਣੇ ਪਿੰਡ ਸਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਓ ਮੇਰੇ ਵਿੱਚ ਆ ਜਾ ਮੇਰਾ ਦਿਆ ਖਜ਼ਾਨਿਆਂ, ਤਰ ਜਾਂਦੇ ਜਿੰਨਾ ਆਪ ਨੂੰ ਪਛਾਣਿਆ, ਤਰ ਜਾਂਦੇ ਜਿੰਨਾ ਆਪ ਨੂੰ ਪਛਾਣਿਆ।
ਓ ਗੁਰੂ ਜੀ ਵੀ ਜਾਣਗੇ ਇਸ਼ਾਰਾ ਭਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਓ ਜੋੜੇ ਹੋਏ ਹੱਥ ਨੀਵੀਂ ਪਾਈ ਮਾਤਾ ਨੇ, ਜੋੜੇ ਹੋਏ ਹੱਥ ਨੀਵੀਂ ਪਾਈ ਮਾਤਾ ਨੇ, ਚਰਨਾਂ ਤੇ ਸੁਰਤੀ ਟਿਕਾਈ ਮਾਤਾ ਨੇ, ਚਰਨਾਂ ਤੇ ਸੁਰਤੀ ਟਿਕਾਈ ਮਾਤਾ ਨੇ।
ਓ ਹੋਰ ਕਿਤੇ ਚੱਲਿਆ ਨੀ ਚਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਓ ਫੜ ਲਈ ਕਲਮ ਗੁਰਾਂ ਸਾਤਾ ਪਾਉਣ ਨੂੰ, ਪੁੱਤਰਾਂ ਦੀ ਭੁੱਖ ਮਾਤਾ ਦੀ ਮਿਟਾਉਣ ਨੂੰ, ਪੁੱਤਰਾਂ ਦੀ ਭੁੱਖ ਮਾਤਾ ਦੀ ਮਿਟਾਉਣ ਨੂੰ।
ਓ ਉਸਰੇਗਾ ਆਸਾਂ ਦਾ ਚੁਬਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਓ ਦਰਗਾਹ 'ਚ ਪੁੱਜੀ ਅਰਦਾਸ ਮਾਈ ਦੀ, ਵੇਖੋ ਪੂਰੀ ਹੋਣ ਲੱਗੀ ਆਸ ਮਾਈ ਦੀ, ਵੇਖੋ ਪੂਰੀ ਹੋਣ ਲੱਗੀ ਆਸ ਮਾਈ ਦੀ।
ਓ ਜੋਗੀ ਗੁਰਾਂ ਛੱਡਿਆ ਜਕਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ, ਸੱਤਾਂ ਪੁੱਤਾਂ ਬਿਨਾਂ ਨਹੀਂ ਗੁਜ਼ਾਰਾ ਮਾਈ ਦਾ।
ਗੁਜ਼ਾਰਾ